ਉੱਨੀ ਸਾਲਾਂ ਨੌਜਵਾਨ ਦੀ ਅਵਾਰਾ ਪਸ਼ੂਆਂ ਦੀ ਟੱਕਰ ਨਾਲ ਮੌਤ। ਅਵਾਰਾ ਡੰਗਰਾਂ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸੇ ਵਾਪਰਦੇ ਰਹਿੰਦੇ ਹਨ। ਤਾਜ਼ਾ ਮਾਮਲਾ ਉਭਾਵਾਲਾ ਰੋਡ Sangrur ਦਾ ਸਾਹਮਣੇ ਆਇਆ, ਜਿੱਥੇ ਇੱਕ ਉੱਨੀ ਸਾਲਾਂ ਨੌਜਵਾਨ ਜੋ ਪਿੰਡ ਕਿੱਲਾ ਭਾਰੀਆਂ ਦਾ ਰਹਿਣੇ ਵਾਲਾ ਸੀ ਅਤੇ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ Sangrur ਵੱਲ ਜਾ ਰਿਹਾ ਸੀ ਤਾਂ ਉਭਾਵਾਲ ਰੋਡ ਫਾਟਕ ਕੋਲ ਅਵਾਰਾ ਡੰਗਰਾਂ ਦੀ ਚਪੇਟ ਵਿੱਚ ਆ ਗਿਆ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਉਹਨਾਂ ਕਿਹਾ ਕਿ ਮੇਰਾ ਬੇਟਾ ਜਿਸ ਨੇ ਫੌਜ ਵਿੱਚ ਭਰਤੀ ਹੋਣ ਲਈ Sangrur ਸਿਖਲਾਈ ਲਈ ਰੋਜ਼ ਆਉਂਦਾ ਸੀ ਤੇ ਅੱਜ ਵੀ ਘਰ ਤੋਂ ਆਇਆ ਸੀ ਤਾਂ ਰਸਤੇ ਵਿੱਚ ਅਵਾਰਾ ਡੰਗਰਾਂ ਦੀ ਟੱਕਰ ਨਾਲ ਉਸ ਦੀ ਮੌਤ ਹੋ ਗਈ।
ਦਿਲਪ੍ਰੀਤ ਸਿੰਘ ਹੈ ਜੀ।
ਦਿਲਪ੍ਰੀਤ, ਜਿਹਨਾਂ ਦੀ ਮ੍ਰਿਤੂ ਹੋਈ ਆ, ਕੀ ਲੱਗਦਾ ਜੀ, ਕਿੰਨੀ ਉਮਰ ਆ ਤੇ ਕੀ ਬੋਲਣਾ ਚਾਹੁੰਦੇ?
ਇਹ ਜੀ ਮੇਰੀ ਮਾਸੀ ਦਾ ਮੁੰਡਾ ਹੀ ਸਕੀ ਦਾ, ਮੇਰਾ ਛੋਟਾ ਭਾਈ ਵਾਂਗੂ ਸੀਗਾ ਜੀ। ਚਲੋ ਭਰਤੀ ਦੇਖ ਰਿਹਾ ਸੀਗਾ। ਆਪਣੇ ਜਿਹੜੀ ਸੜਕਾਂ ਤੇ ਆ ਡੰਗਰ ਅਵਾਰਾ ਫਿਰਦੇ ਨੇਗੇ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਆ। ਥੋੜ੍ਹੇ ਦਿਨ ਪਹਿਲਾਂ ਮੰਡੀ 'ਚ ਕਿਸੇ ਬਜ਼ੁਰਗ ਬੁੜੀ ਦੇ ਮਾਰਿਆ, ਉਹ ਵਿਚਾਰੀ ਉੱਥੇ ਉਹ ਕਰਤੀ। ਇਹਨਾਂ ਦਾ ਕੋਈ ਰੂਲ ਬਣਾਉਣ ਸੜਕਾਂ ਦਾ, ਜਿਵੇਂ ਡੰਗਰ ਸਰਕਾਰ ਨੂੰ ਮਾੜਾ ਜਿਹਾ ਆਪਾਂ ਉਹ ਕਰਦੇ ਬੇਨਤੀ ਵੀ ਜਿਵੇਂ ਫਿਰਦੇ ਨੇ, ਇਹਨਾਂ ਦਾ ਕੋਈ ਕਰਨ ਹੱਲ ਸਾਡੇ ਵਾਸਤੇ। ਹੁਣ ਸਾਡਾ ਮੁੰਡਾ ਤਾਂ ਚਲੋ ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ, ਗਾਹਾਂ ਬਾਰੇ ਐਵੇਂ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੀ ਕੁ ਉਮਰ ਸੀ ਬੱਚੇ?
ਮੁੰਡੇ ਦੀ ਉਮਰ ਉੱਨੀ ਕੁ ਸਾਲ ਦੀ ਸੀ।
ਹਾਂ ਵੀਰੇ।
ਜੱਗਾ ਸਿੰਘ ਜੀ।
ਜੱਗਾ ਜੀ, ਕੀ ਹਾਦਸਾ ਵਾਪਰਿਆ, ਅਹ ਕਿੰਨੇ ਸਾਲਾਂ ਦਾ ਜੀ ਬੱਚਾ, ਕੀ ਗੱਲਬਾਤ?
ਉੱਨੀ ਸਾਲ ਦਾ ਬੇਟਾ ਜੀ ਇਹ ਜੀ। ਮੈਨੂੰ ਤਾਂ ਸਵੇਰੇ ਵੀ ਚਾਰ ਵਜੇ ਚੱਲਦਾ ਜੀ, ਇੱਥੇ ਕੈਂਪ ਚ ਆਉਂਦੇ ਨੇ, ਇਹਨੇ ਐਂਟਰ ਹੋਣਾ ਸੀਗਾ ਫੌਜ ਦੀ ਭਰਤੀ 'ਚ ਚੌਦਾਂ ਤਰੀਕ ਨੂੰ। ਇਹ ਉਰੇ ਉਦੋਂ ਮੋਟਰਸਾਈਕਲ ਤੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਜੀ, ਘਰੇ ਆ ਕੇ ਨਹਾ ਕੇ ਮੰਮੀ ਤੋਂ ਤਿਆਰ ਹੋ ਕੇ ਕਹਿੰਦਾ ਮੈਨੂੰ ਕਾਲਜ ਜਾਣਾ ਗਾ, ਨਾਲ ਬੀਏ ਚੱਲ ਰਹੀ ਸੀ ਇਹਦੀ ਤੀਜੇ ਸਾਲ ਚੌਥੇ ਸਾਲ ਦੀ। ਬਸ ਇਹ ਤਾਂ ਮੋਟਰਸਾਈਕਲ ਲੈ ਕੇ ਆਇਆ ਜੀ, ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਉਰੇ ਵੀ ਕੀ ਹਾਦਸਾ ਭਾਣਾ ਵਰਤਿਆ, ਮੈਨੂੰ ਤਾਂ ਹੁਣ ਪਤਾ ਲੱਗਿਆ ਸੀਗਾ ਜੀ। ਸ਼ਾਮ ਬੱਚੇ ਦੀ ਡੈਥ ਹੋ ਗਈ ਜੀ।
ਹੋ ਗਈ ਬੱਚੇ ਦੀ? ਕਿੰਨੇ ਬੱਚੇ ਨੇ?
ਦੋ ਬੱਚੇ ਨੇ ਜੀ, ਇੱਕ ਵੱਡਾ ਮੁੰਡਾ ਜੀ, ਇਹ ਵੱਡਾ, ਇਹ ਛੋਟਾ ਸੀਗਾ ਜੀ, ਉੱਨੀ ਸਾਲ ਲੱਗ ਉੱਨੀ।
ਕੀ ਮੰਗ ਕਰਦੇ ਹੋ ਕਰਕੇ ਹਰ ਰੋਜ਼ ਅਜਿਹੀ ਹਾਦਸੇ ਵਾਪਰਦੇ ਰਹਿੰਦੇ ਨੇ?
ਹਾਦਸੇ ਦਾ ਇਹੀ ਬਾਪ ਮੰਗ ਕਰਦੇ ਹਾਂ ਵੀ ਜੇ ਦੂਰ ਹੋਣਾ ਚਾਹੀਦਾ ਸੜਕਾਂ ਤੋਂ ਜੀ ਇਹ ਕੰਮ ਹੋਇਆ। ਅੱਖੀਂ ਵੀ ਦੇਖਿਆ ਨਹੀਂ ਹੈਗਾ ਆਪਾਂ ਤਾਂ, ਮੈਂ ਅੱਖੀਂ ਦੇਖਿਆ ਹੋਵਾ ਫਿਰ ਆਪਾਂ ਕੁਛ ਕਹਿ ਵੀ ਦਈਏ, ਕਿਉਂਕਿ ਨਾ ਜੀ।
ਨਾਲੇ ਕਹਿੰਦੇ ਵੀ ਡੰਗਰਾਂ ਨੇ ਮਾਰਿਆ।
ਕਿਸੇ ਨਹੀਂ ਹੋਇਆ।
ਡੰਗਰਾਂ ਨਹੀਂ ਹੋਇਆ।
ਦੋ ਢੱਠੇ ਲੜਦੇ ਸੀਗੇ, ਲਵੋਂ ਦੀ ਮੋਟਰਸਾਈਕਲ ਲੈ ਕੇ ਲੰਘਦਾ।
ਇਹ ਕਹਿੰਦੇ ਕਹਿੰਦੇ ਵੀ ਲੜ ਰਹੇ ਸੀਗੇ, ਇਹ ਬਸ ਫ- ਫਾਟਕਾਂ ਦੇ ਜਮਾ ਵਿੱਚ ਆ ਕੇ ਹੋਇਆ ਜੀ। ਉਹ ਤਾਂ ਹੰਪ ਵੀ ਵੱਡੇ ਵੱਡੇ ਨੇ ਜੀ।